ਬੋਲੂਗਾ ਕਹਨ ਜਦੋਂ ਬੜੀ ਹੋ ਗਏ ਤੇ ਜੇ ਕੋਈ ਮਾਜ ਦਾ ਲਾਲ ਕਹਿੰਦਾ ਵੀ ਨਾ ਛੇਤੀ ਤੋਲਣਾ ਚਾਹੀਦਾ ਹੈ ਤੇ ਉਹ ਜਿੱਥੇ ਉਹਨਾਂ ਕੋਲੇ ਹੈਗਾ ਉਹ ਲਿਆਉਣ ਤਾਂ ਮੈਂ ਆਪਣੇ ਪਿਓ ਦਾ ਪੁੱਤ ਨਹੀਂ ਹੋਊਂ ਕਿ 15 ਦਿਨਾਂ ਦੇ ਵਿੱਚ ਵਿੱਚ ਉਹਨੂੰ ਸੋਨੇ ਨਾਲ ਨਾ ਤੋਲਾਂ ਮੈਨੂੰ ਮੇਰੇ ਪਿਤਾ ਦਾ ਪੁੱਤਰ ਨਾ ਗਿਣਿਓ ਰਾਮਾ ਮੇਲੇ ਮਾਜਾ ਕਹਿਣ ਲਿਓ ਕੁਝ ਸਮੇਂ ਹੁੰਦੇ ਐ ਮਜਬੂਰੀਆਂ ਹੁੰਦੀਆਂ ਮੈਨੂੰ ਪੁੱਛਿਆ ਸੀ ਪੁਰਸ ਵਾਲੇ ਨੇ ਇੱਥੇ ਨਹੀਂ ਕਹਿ ਰਿਹਾ ਸਿੱਧੇ ਤਰ੍ਹਾਂ ਕਿ ਆਖੜੀ ਜਾਂਦਾ ਪੁਲਿਸ ਹਰਾਸਤ ਵਿੱਚ ਵੀ ਇਹ ਕਿਹਾ ਸੀ ਮੈਨੂੰ ਪੁੱਛਿਆ ਸੀ ਤੇਰੇ ਤੇਰੇ ਕੋਲ ਸੋਨਾ ਹੈਗਾ ਜਿਸ ਨਾਲ ਤੂੰ ਤੋਲਣਾ ਰਣਜੀਤ ਸਿੰਘ ਤੋਂ ਕਾਬਿਲ ਥੇ ਉਹਨੂੰ ਮੈਂ ਤੁਹਾਡੇ ਕੋਲੇ ਰਣਜੀਤ ਸਿੰਘੋਂ ਹੈਗਾ ਤੁਸੀਂ ਰਣਜੀਤ ਸਿੰਘ ਦੇ ਦਿਓ ਮੈਂ ਸੋਨਾ ਦੇ ਦਮੈਂ ਕਹਿੰਦਾ ਸੋਨਾ ਕਿੱਥੋਂ ਲਿਆਵਾਂਗਾ ਮੈਂ ਜਿੱਥੇ ਤੁਸੀਂ ਰਣਜੀਤ ਸਿੰਘੋਂ ਲਿਆਉਂਗੇ ਗੱਲਾਂ ਕਰਨੀਆਂ ਬਹੁਤ ਸੌਖੀਆਂ ਕਮਾਉਣੀਆਂ ਬਹੁਤ ਔਖੀਆਂ ਹੁੰਦੀਆਂ ਐ ਮੈਂ ਨੌਜਵਾਨੋ ਤੁਹਾਡਾਂ ਚਰਨਾਂ 'ਚ ਹੱਥ ਜੋੜ ਕੇ ਬੇਨਤੀ ਕਰਦਾ ਰਾਤੀ ਤੁਸੀਂ ਟਾਈਮ ਮੰਗਿਆ ਸੀ ਪਹਿਲੇ ਬੁਲਾਰਿਆ ਨੇ ਵੀ ਕਿਹਾ ਮੈਂ ਵੀ ਹੱਥ ਜੋੜ ਕੇ ਬੇਨਤੀ ਕਰਦਾ ਜਦੋਂ ਤੱਕ ਆਪਣੇ ਘਰੇ ਨਵਾਂ ਵੜੇ ਗਾਤਰੇ ਕਰਪਾਉਣ ਤੇ ਤੇੜ ਕਿਸ਼ਰਾ ਤੇ ਰਸਨਾ ਤੇ ਗੁਰਬਾਣੀ ਤੇ ਹੱਥ ਵਿੱਚ ਖੰਡਾ ਨਾ ਹੋਇਆ ਤਦੋਂ ਤੱਕ ਆਪਣੇ ਸੇ ਕੁੱਟ ਪੈਣੀ ਹੈ ਇਹ ਮਰਜ਼ੀ ਹੁਣ ਤੁਹਾਡੀ ਹੈ ਵੀ ਕੁੱਟ ਤੋਂ ਪਹਿਲ ਸਵੇਰੀ ਬਚਣਾ ਕਿ ਜਾਂ 6 ਮਹੀਨੇ ਕੁੱਟਾ ਕਰ ਫਿਰ ਸਿੱਧੇ ਰਸਤੇ ਪੈਣਾ ਇਹ ਫੈਸਲਾ ਤੁਹਾਡੇ ਹੱਥ ਵਿੱਚ ਹੈ ਮੈਂ ਆਪਣੇ ਵੱਲੋਂ ਜੋ ਫੈਡਰੇਸ਼ਨ ਦੀ ਅੱਜ ਚੋਣ ਹੋਈ ਹੈ ਇਹਦੇ ਬਾਰੇ ਇੱਕ ਪੰਕਤੀ ਪੜ੍ਹਨਾ ਵਾਂ ਕਿ ਤੇਰਾ ਅਰਥ ਹੋਰ ਨਾ ਕੱਢ ਲਿਓ ਪਰ ਮੇਰੇ ਨੇ ਬੀਤੀ ਕਰਕੇ ਮੈਂ ਤਾਂ ਕਹਾਂਗਾ ਜੀ ਇਹਨਾਂ ਬੀਤੀ ਉਹਨਾਂ ਜਿਆਦਾ ਪਤਾ ਹੁੰਦਾ ਫਰੀਦ ਜੀ ਨੇ ਬੰਤਨ ਕਹਿਆ ਜਾਂ ਕੁਵਾਰੀ ਤਾ ਚਾਓ ਵਿਵਾਹੀ ਤਾਂ ਮਾਮਲੇ ਫਰੀਦਾਂ ਇਹੋ ਪਛੋਤਾਉ ਵਾਤ ਕੁਵਾਰੀ ਨਾ ਥੀ ਹੈ ਮੈਂ ਵੀ ਜਦੋਂ ਸੰਤਾਂ ਨੂੰ ਬਾਤ ਪੂਗਾ ਉਹ ਤੋਂ ਕਹਿੰਦਾ ਮਾਰ ਕਰਦਾ ਤਰਾ ਮਾਰਦਾ ਸੀ ਆਪਣਾ ਪੈ ਗਿਆ ਪਰ ਹੁਣ ਨਹੀਂ ਗਾ ਪਰ ਇਹਨਾਂ ਵੀ ਟਿਕਣ ਨਹੀਂ ਦਿੰਦੇ ਤੇ ਨਰਾਜ਼ ਤੇ ਇਹ ਜ਼ਿੰਮੇਵਾਰੀ ਮੈਂ ਪਾਈ ਮਰੀਦ ਸਿੰਘ ਨੂੰ ਜ਼ਰੂਰ ਕਹਾਗਾ ਸਤਗੁਰੂ ਦੀ ਹਜ਼ੂਰੀ ਵਿੱਚ ਤੁਹਾਨੂੰ ਪੰਥ ਨੇ ਨਵਾਜਿਆ ਨੌਜਵਾਨਾਂ ਨੇ ਵਟਾਇਆ ਹੈ ਸ਼ੱਕ ਮੈਨੂੰ ਅੱਗੇ ਕੋਈ ਨਹੀਂ ਪਰ ਮੇਰੀ ਜ਼ਿੰਮੇਵਾਰੀ ਹੈ ਮਹਾਪੁਰਖਾਂ ਦੇ ਥਾ ਆਉਣ ਦੇ ਨਾਤੇ ਜੇ ਇੱਥੇ ਜ਼ਿੰਮੇਵਾਰੀ ਏ ਚੁੱਕੀ ਹੈ ਤੇ ਫੇਰ ਇਹ ਤਾਂ ਜ਼ਰੂਰ ਹੋ ਜਾਵੇ ਭਾਵੇਂ ਸਿਰ ਜਾਵੇ ਤਾਂ ਜਾਵੇ ਮੇਰਾ ਸਿੱਖੀ ਸਿੱਧਕ ਨਾ ਜਾਵੇ ਇਸ ਨੂੰ ਪਾਸਿਆ ਪੱਕਦੇ ਹੋਣਾ ਨਹੀਂ ਤੇ ਨੌਜਵਾਨੋ ਜਿਹੜੇ ਤੁਸੀਂ ਰਾਤ ਆਏ ਤੁਸੀਂ ਮਿਲਿਆ ਹੈ ਬਹੁਤ ਮਨੁੱਖਾਂ ਵਿੱਚੋਂ ਵੇਖਿਆ ਉਹਨਾਂ ਦੀ ਇਹ ਹਾਲਤ ਬਾਣੀ ਹੈ ਜਿਹੜੇ ਆਮ ਲੋਕਾਂ ਤੋਂ ਸੁਣੀਦਾ ਉਹ ਕਹਿੰਦੇ ਧਰਮ ਜਾਵੇ ਤਾਂ ਜਾਵੇ ਦਾੜੀ ਸਾਡੇ ਮੂੰਹ ਤੇ ਨਾ ਆਵੇ ਪਤਾ ਨਹੀਂ ਤੁਸੀਂ ਇਹ ਕੀ ਦੇ ਮੂੰਹ ਤੇ ਲਿਆਉਣੀ ਹੈ ਮੈਂ ਬੇਨਤੀ ਕਰਦਾ ਹਾਂ ਅੱਜ ਆਏ ਹੈ ਕੇਸ ਦਾੜਾ ਰੱਖ ਕੇ ਜਾਓ ਸ਼ਰਾਬ ਛੱਡ ਕੇ ਜਾਓ ਅਮਰਤ ਭਾਵੇਂ ਕੁਝ ਦਿਨ ਠਹਿਰ ਕੇ ਛਕ ਲਿਓ ਇਹ ਨਸੰਦਲ ਵੀ ਰਾਤ ਕਰ ਦਿੱਤੀ ਹੈ ਉਹ ਤਾਂ ਕੀਤੀ ਨਹੀਂ ਪਹਿਲੀ ਵਾਰੀ ਆਏ ਤੇ ਮੁੜ ਕੇ ਕਿਤੇ ਨਾ ਹੋਵੇ ਉੱਤੇ ਮੱਲੋ ਮਲੀ ਕਿਰਪਾਨ ਪਾਉਂਦਾ ਪਰ ਜੇ ਤੁਹਾਨੂੰ ਦਾੜੀ ਚੰਗੀ ਨਹੀਂ ਲੱਗਦੀ ਇੱਥੇ ਅਰਦਾਸ ਕਰੋ ਸੱਚੇ ਪਾਤਸ਼ਾਹ ਸਾਨੂੰ ਬੀਬੀਆਂ ਬਣਾ ਦੇ ਤੇ ਬੀਬੀਆਂ ਨੂੰ ਮਰਦ ਬਣਾ ਦੇ ਵਿਟਾਮ ਫੋਟੋ ਕਰ ਲਓ ਨਾ ਦਾੜੀ ਆਵੇ ਨਾ ਨਾਅ ਛਿੱਤਰ ਤੇ ਪਛਣਾ ਘਸਾ ਗੇ ਤੁਹਾਡੇ ਮੂੰਹ ਤੇ ਮਰੇ ਤੇ ਨਾ ਸਾਨੂੰ ਪ੍ਰਚਾਰਕਾਂ ਨੂੰ ਸਿਰਖਪਾਈ ਕਰਨੀ ਪਵੇ ਇਹਦਾ ਫੈਸਲਾ ਤੁਸੀਂ ਕਰ ਲਓ ਮਾਈਆਂ ਬੜਨਾ ਕਿ ਬੀਬੀਆਂ ਸਮਾਪਤੀ ਵਿੱਚ ਮੈਂ ਫੈਡਰੇਸ਼ਨ ਨੂੰ ਵਧਾਈ ਦਿੰਦਾ ਤੇ ਮੈਘੇ ਵਾਲੇ ਸ਼ਹੀਦਾਂ ਨੂੰ ਤੇ ਉਹਨਾਂ ਗੁਰਮਖਾਂ ਦੀਆਂ ਰੂਹਾਂ ਬਾਰੇ ਸਤਿਗੁਰੂ ਦੇ ਚਰਨਾਂ 'ਚ ਬੇਨਤੀ ਜੇ ਤਾਂ ਲੋਚਾਂ ਦਾ ਅਜਲੀ ਭੇਟ ਕਰਨਾ ਪਰ ਸੱਚੇ ਸ਼ਰਧਾਜਲੀ ਹੋਵੇਗੀ ਜਿਨ੍ਹਾਂ ਨੇ ਗੋਲੀਆਂ ਨਾਲ ਉਹਨਾਂ ਨੂੰ ਭੁੰਨਿਆ ਹੈ ਉਹਨਾਂ ਨੂੰ ਜਿੱਥੇ ਗੱਡੀ ਚੜਾ ਕੇ ਸੁਰਖਰੂ ਹਾਵਾਂਗੇ ਮੈਂ ਸਮਝੂਗਾ ਉਹ ਤੇ ਸਹੀ ਸ਼ਰਧਾਜਲੀ ਹੋ ਬੋਲਦਾ ਕੋਈ ਗਲਤੀ ਹੋ ਗਈ ਉਹ ਤੁਮਾਰੀ ਬਖਸ਼ੋ ਧਰਮ ਜੋ ਖੇਰ ਜੋ ਭਾਈ ਸਿੰਘੋ ਠਹਿਰ ਜੋ ਜੁਕਾਰਾ ਨਹੀਂ ਧਰਮ ਜੋ ਤੇ ਮੋਰਚਾ ਜਿਹੜਾ ਚੱਲ ਰਿਹਾ ਹੈ ਇਹਦੇ ਚ ਧਿਲ ਨਹੀਂ ਕਿਸੇ ਪ੍ਰਕਾਰ ਦੀ ਆਉਣ ਦੇਣੀ ਜਥੇ ਵਾਤਵਾਦ ਉਸੇ ਤਰ੍ਹਾਂ ਤੋੜੀ ਜਾਣੇ ਹੈ ਗੁਰੂ ਨੂੰ ਭਾਵੇ ਚੜ ਦੀ ਕਲਾ ਹੋਵੇਗੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ